ਇਹ ਵੀ ਖਿਡਾਰੀ ਤਕੜਾ ਹੈ। ਉਧਰੋਂ ਲੱਕੀ ਕਰਾਲੀ ਕਹਿੰਦੇ ਨੇ, ਪਰ ਇੱਧਰ ਕਹਿਣ ਹੀ ਨਹੀਂ ਦਿੱਤਾ ਫਰੀਜ਼ਨੋ ਵਾਲੇ ਨੇ, ਪਹਿਲਾਂ ਹੀ ਕੋਸ਼ਿਸ਼ ਕੀਤੀ ਹੈ। ਚੋਟੀ ਦਾ ਅੰਕ ਖੇਡ ਦੇ ਮੈਦਾਨ ਦੇ ਵਿੱਚ ਗਿੱਲ ਗਿੱਲ ਗਿੱਲ।
ਨਾਗਾ ਪਿੰਡ ਹੈ, ਅੱਡਾ ਡਜਕੋਟ ਹੈ ਔਰ ਚੌਧਰੀ ਅਸਲਮ ਗਿੱਲ ਦਾ ਪੁੱਤ ਹੈ। ਸੱਤ ਪਿੰਡ ਹੈ ਨਾਗਾਂ ਦੇ, ਉਹਨਾਂ ਪਿੰਡਾਂ ਵਿੱਚੋਂ ਆਹ ਮੁੰਡਾ ਨਾਗਾਂ ਵਾਲਾ ਇਸ ਸਮੇਂ ਖੇਡ ਮੈਦਾਨ ਵਿੱਚ। ਦਿਓਲ ਹੁਣੀ ਵੀ ਪ੍ਰਾਣ
ਲੈ ਵੀ ਗੁਰੂ ਪੈ ਗਈ ਖੇਡ ਦੇ ਮੈਦਾਨ ਦੇ ਅੰਦਰ ਕਬੱਡੀ। ਜਿਹੜਾ ਪਹਿਲਾ ਪੁਆਇੰਟ ਸੀ ਗੁਰੀ ਦਾ ਹੋਲਡ ਕੀਤਾ ਹੋਇਆ ਸੀ, ਉਹ ਪੁਆਇੰਟ ਵੀ ਗੁਰੀ ਦਾ। ਤੇ ਆ ਚਾਰਾਂ ਪੰਜਾਂ ਸਕਿੰਟਾਂ ਦੇ ਵਿੱਚ ਜਿਹੜਾ ਆਹ ਪੁਆਇੰਟ ਲਿਆ ਵੀ ਗੁਰੀ, ਇਹ ਅਠਾਰਾਂ ਵੀਜੇ ਲੱਗੇ ਆ ਇਸ ਵਾਰ ਪਾਕਿਸਤਾਨੀਆਂ ਦੇ। ਪਰ ਦੂਜੇ ਪਾਸੇ ਵੇਖੀਏ ਤਾਊ ਤਾਊ ਨਿਊਜ਼ੀਲੈਂਡ ਵਾਲਾ, ਬੱਚੀ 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 ਬੱਚੀ, ਧੱਕਾ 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 ਧੱਕਾ, ਬੱਲੇ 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 ਸਵਾਦ ਲਓ ਆਦਲ ਗਿੱਲ ਕਹਿੰਦੇ ਸਾਹਮਣੇ ਦੇਖਦਾ ਦੋ ਭਾਈ ਖੇਡਦੇ ਐ, ਅਸਲਮ ਤੇ ਆਦਲ ਦੀ ਵੱਡਾ ਨਾਮ ਹੈ।
ਦੇ ਬਾਰੇ ਦੇ ਪਿੰਡੇ ਦੇ ਬਾਰੇ
ਲਓ ਖੇਡ ਕਬੱਡੀ ਦੀ ਗੱਲ ਹੁੰਦੀ ਹੈ, ਵਾਹ ਉਹ ਸਵਾਦ ਗਿੰਦਿਆ ਜਿਵੇਂ ਆਹ ਲਾਇਆ ਨਾ, ਪਰ ਪੁਆਇੰਟ ਇਹ ਸਮਾਂ ਦੱਸੂਗਾ ਵੀ
ਤੱਕ ਬੋਲਦੇ ਕਾਹੜ ਜੱਟਾਂ ਦੇ, ਪਰ ਆਹ ਮੁੰਡਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਹੈਪੀ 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 ਇਹ ਆ ਹਸਵਾ ਏ ਆ ਵਾਦਾ ਕਰਦਾ ਹੋਇਆ।
ਹੈਪੀ ਹੈਪੀ ਆ ਆ ਆ ਉਹਨੂੰ ਜਵਾਬ, ਆਏ ਹਾਏ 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 ਆ। ਬਬਲੂ ਸਾਂਦਰੇ ਦੀ ਧਰਤੀ ਦਾ ਕਬੱਡੀ ਦਾ ਦੂਜਾ ਅਜੂਬਾ, ਪਹਿਲਾ ਅਜੂਬਾ ਜੀਵਨ ਮਾਣੂਕੇ ਦੀ ਧਰਤੀ ਦਾ, ਇਹ ਕਬੱਡੀ ਦਾ ਦੂਜਾ ਅਜੂਬਾ ਜਿਹਨੇ ਹੁਣ ਵਾਹ ਜਿਹੜੀਆਂ ਹੁਣ ਥਾਪੀਆਂ ਵੱਜਦੀਆਂ ਨਾ ਲਹਿੰਦੇ ਪੰਜਾਬ ਵਾਲਿਓ, ਇਹਨਾਂ ਦਾ ਮੁੱਲ ਤਾਰਨਾ ਪੈਣਾ।
ਦਾ ਨੰਬਰ ਇੱਥੇ ਰੌਲਾ ਪਿਆ ਸੀਗਾ, ਉਹ ਰਾਇਲ ਕਿੰਗ ਦਾ ਨੰਬਰ ਆ। ਦੇਵ ਮੁੰਡੀ ਸਾਹਿਬ ਨੇ ਦੇਖ ਲਿਆ ਰੀਪਲੇ ਕਰਕੇ, ਉਹ ਮੋਹਰੇ ਪਹਿਲਾਂ ਰਾ- ਜਾਫੀ ਨੇ ਟੱਚ ਕਰਤਾ ਸੀ ਟਾਰਜਨ ਨੇ, ਸੋ ਬਾਅਦ ਚ ਉਹਦਾ ਹੱਥ ਲੱਗਾ। ਉਹ ਰੀਪਲੇ ਦੇਖ ਲਿਆ, ਉਹ ਰਾਇਲ ਕਿੰਗ ਦੇ ਨੰਬਰ ਲਿਖ ਦਿਓ ਖਾਤੇ। Thank you.
ਜੇ ਕਹਿ ਦਈਏ ਬਰਾੜ ਦੇ ਨਾਲ ਕਬੱਡੀ ਖੇਡ ਤੋਂ ਪਹਿਲਾਂ ਦੀ ਗੱਲ ਕਰੀਏ, ਵੱਡਾ ਲੰਮੀ ਭਾਰੀ ਦੇ ਘੋੜੇ ਨੇ, ਪਰ ਦੂਜੇ ਪਾਸੇ ਯਾਰ ਜਿਹੜਾ ਲਗਾ ਆਏ ਹਾਏ ਆਏ ਹਾਏ ਜਿਹੜੇ ਐਕਸ਼ਨ, ਮੈਚ ਬੜਾ ਬਾਕੀ ਆ, ਮੈਚ ਬੜਾ ਬਾਕੀ ਹੈ।
ਆ ਤਰੇੜ ਵਾਲਿਆ ਮੱਠੇ ਤੇੜੀਆਂ ਪਾ ਦਿੱਤੀਆਂ, ਉਹ ਮੱਠੇ ਤੇੜੀਆਂ ਪਾ ਦਿੱਤੀਆਂ। ਉਧਰਲੇ ਪਾਸੇ ਆਦਲ ਗਿੱਲ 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 ਗਿੱਲ, ਉਧਰ ਜਾਫੀ ਲਾ ਰਿਹਾ ਪੂਰੇ ਟਿੱਲ ਟਿੱਲ। ਆ ਮੁੰਡਾ ਨਾਗਾ ਵਾਲਾ ਗਿੱਲ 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 ਸਵਾਦ ਓਏ।
ਪਰ
ਉਹ ਮੁੰਡੇ ਨੇ ਉਹ ਪੱਕਾ ਹੀ ਜਗੂੜ ਮਾਰ ਦਿੱਤਾ ਕਿ ਮੈਂ ਮਿੱਟੀ ਨਾ ਮਿੱਟੀ ਹੋਣਾ ਚਾਹਨਾ, ਤੈਨੂੰ ਮਿੱਟੀ ਤੋਂ ਅਲਰਜੀ ਐ ਮਟਿਆਰੇ, ਉਹ ਮੈਂ ਮਿੱਟੀ ਨਾ ਮਿੱਟੀ ਹੋਣਾ ਚਾਹਨਾ।
ਇੱਕ ਵਾਰੀ ਪਾਸਲੇ ਵਾਲੇ ਜੱਗੀ ਦੇ ਨਾਂ ਦੀ ਤਾੜੀ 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 ਵੱਜੂਗੀ, ਤਾੜੀ ਵੱਜੂਗੀ।
ਇਹ ਰੋਲੇ ਰੱਪੇ ਵਾਲੀ ਰੇਡ ਤੇ ਰਾਣਾ ਅਲੀ ਸ਼ਾਨ, ਉਹ ਜਹਾਜ਼ ਬਣਾਤੇ ਮੁੰਡੇ ਨੇ।